ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਮੁੱਚੀ ਨਾਨਕ ਨਾਮ ਦੇਵਾ ਸੰਗਤ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਮਾਤਾ ਸੁਲਖਣੀ ਦੇ ਵਿਆਹ ਗੁਰਪੁਰਪ ਜੋੜ ਮੇਲੇ ਦੀ ਜਿਹੜਾ 538ਵਾਂ ਹੀ ਬਟਾਲੇ ਦੀ ਧਰਤੀ ਤੇ ਤੇ ਗੁਰਦਰਾ ਬੇਰ ਸਾਹਿਬ ਦੀ ਧਰਤੀ ਤੇ ਮਨਾਉਂ ਜਾ ਰਹੇ ਆ ਕੋਈ ਲੱਖ ਲੱਖ ਵਧਾਈ ਦੇਣਾ ਜਿੱਥੇ ਮੈਂ ਆਪਣੇ ਵੱਲੋਂ ਵਧਾਈ ਦੇਣਾ ਆਪਣੇ ਮੈਨੇਜਰ ਸਹਿਬਾਨ ਜਿਹੜੇ ਸਹਿਯੋਗੀ ਨੇ ਤੇ ਸਾਡੇ ਸਤਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਵੱਲੋਂ ਵੀ ਸਮੁੱਚੀ ਸੰਗਤ ਨੂੰ ਆਉਂਦਾ ਵੀ ਸੱਦਾ ਦੇਣਾ ਔਰ ਨਾਲ-ਨਾਲ ਸਾਰਿਆਂ ਨੂੰ ਵਧਾਈ ਵੀ ਦੇਣਾ ਇਸ ਸਥਾਨ ਤੇ ਮੂਲਚੰਦ ਜੀ ਖਤਰੀ ਸਾਹਿਬ ਦੇ ਘਰ ਮਾਤਾ ਸਰਖਣੀ ਨੇ ਜਨਮ ਲਿਆ ਤੇ ਬਚਪਨ ਇੱਥੇ ਹੰਡਾਇਆ ਇੱਕ ਘਰ ਸੀ ਲਾ ਕੇ ਉਹਨਾਂ ਦੀ ਹਵੇਲੀ ਸੀ ਔਰ ਇਹਨਾਂ ਗਲੀਆਂ ਵਿੱਚ ਮਾਤਾ ਸਰਖਣੀ ਨੇ ਆਪਣਾ ਬਚਪਨ ਹੰਡਾ ਕੇ ਕਿਤੇ ਵਿੱਦਿਆ ਦਾ ਦਾਣ ਵੀ ਲਿਆ ਕਿਤੇ ਸੇਟੀਆਂ ਨਾਲ ਖੇਡੀ ਵੀ ਹੈ ਅੱਜ ਜਿਸ ਥਾਂ ਤੇ ਹੀ ਖਲੋਤੇ ਆ ਇੱਥੇ ਗੁਰਦਾਰਾ ਡੇਰਾ ਸਾਹਿਬ ਸ਼ੋਭਤ ਹੈ ਇਹ ਕਿਉਂ ਹੈ ਇੱਥੇ ਮਾਤਾ ਸਲਖਣੀ ਦੇ ਵੱਡੇ ਭਾਗ ਜਦੋਂ ਉਹਨਾਂ ਦਾ ਜਨਮ ਹੋਇਆ ਹੈਗਾ ਉਦੋਂ ਹੀ ਧੁਰ ਦਰਗਾਹੋਂ ਲਿਖਿਆ ਉਧਰ ਮਹਿਤਾ ਕਲਿਆਨਦਾਸ ਪਟਵਾਰੀ ਦੇ ਗ੍ਰਹਿ ਵਿਖੇ ਵੀ ਇੱਕ ਰੱਬੀ ਰੂਹ ਨੇ ਜਨਮ ਲਿਆ ਉਹ ਧੰਗੁਰ ਨਾਨਕ ਅਲਾਇ ਜੋਤ ਆ ਜਿਹਨੂੰ ਦਾਈ ਦੌਲਤਾਂ ਨੇ ਸਭ ਤੋਂ ਪਹਿਲਾਂ ਪਛਾਣਿਆ ਔਰ ਉਹਦੇ ਜਦੋਂ ਜਵਾਨੀ ਵਿੱਚ ਆਏ ਨੇ ਫਿਰ ਇੱਕ ਗ੍ਰਸਤ ਜੀਵਨ ਸ਼ੁਰੂ ਹੋਣ ਦੀ ਗੱਲ ਸ਼ੁਰੂ ਹੁੰਦੀ ਜਿਹੜੀ ਸਾਡੇ ਸਮਾਜ ਵਿੱਚ ਬਹੁਤ ਜ਼ਰੂਰੀ ਹੈ ਉਹ ਗੁਰਨਾਨਕ ਸਾਹਿਬ ਬਟਾਲੇ ਦੀ ਧਰਤੀ ਤੇ ਵਿਆਹਣ ਆਏ ਨੇ ਤੇ ਵਿਆਹਣ ਆਏ ਨੇ ਜਗਤ ਮਾਤਾ ਸਲਖਣੀ ਜੀ ਨੂੰ ਇਸ ਤਾਂ ਸੀ ਉਹਨਾਂ ਦਾ ਘਰ ਲਾਗੇ ਗੁਰਦਰਾ ਕੰਧ ਸਾਹਿਬ ਆ ਉੱਥੇ ਉਹਨਾਂ ਦੀ ਬਰਾਤ ਰਾਈ ਗਈ ਇੱਥੇ ਉਹਨਾਂ ਦਾ ਆਨੰਦ ਕਾਰਜ ਹੋਇਆ ਧੰ ਗੁਰਨਾਨਕ ਸਾਹਿਬ ਨੂੰ ਉਹ ਵੇਲੇ ਕਿਹਾ ਗਿਆ ਅਗਣੀ ਦੇ ਫੇਰੇ ਲੈ ਜਾਣ ਗੁਰਨਾਨਕ ਸਾਹਿਬ ਨੇ ਮਨਾਂ ਕੀਤਾ ਕਿਹਾ ਮੈਂ ਸ਼ਬਦ ਦਾ ਪੁਜਾਰੀ ਆ ਥੱਲੇ ਥੜਾ ਸਾਹਿਬ ਹੈ ਜਿੱਤੇ ਇੱਕ ਚੌਂਕੀ ਟਕਾਈ ਗਈ ਜਿੱਤੇ ਮੂਲ ਮੰਤਰ ਦਾ ਜਾਪ ਉਚਾਰ ਕੇ ਰੱਖਿਆ ਗਿਆ ਤੇ ਉਹਦੀਆਂ ਚਾਰ ਪ੍ਰਕਰਮਾ ਕਰਕੇ ਧੰਗੁਰ ਨਾਰਕ ਸਾਹਿਬ ਨੇ ਆਪਣਾ ਗ੍ਰਸਤੀ ਜੀਵਨ ਸ਼ੁਰੂ ਕੀਤਾ ਅੱਜ ਉਹਨਾਂ ਸਤਾਨਾਂ ਤੇ 538 ਸਾਲ ਬਾਅਦ ਵੀ ਸੰਗਤਾਂ ਆਪਣੇ ਗੁਰੂ ਨੂੰ ਆਪਣੀ ਜਗਤ ਮਾਤਾ ਨੂੰ ਯਾਦ ਕਰਦੇ ਆ ਉਹਨਾਂ ਦੇ ਗ੍ਰਸਤੀ ਜੀਵਨ ਨੂੰ ਸ਼ੁਰੂ ਕਰਦੇ ਆ ਅੱਜ ਉਹਨਾਂ ਦਾ ਵਿਆਹ ਪੁਰਬ ਜੋੜ ਮਿਲਾ ਜਿਹੜਾ ਉਹ ਮਨਾਉਣ ਜਾ ਰਹੇ ਆ ਬਹੁਤ ਵੱਡੀ ਖੁਸ਼ੀ ਹੈ ਸੰਗਤ ਵਿੱਚ ਬਹੁਤ ਵੱਡੀਆਂ ਤਿਆਰੀਆਂ ਉਹ ਭਾਵੇਂ ਮਠਿਆਈ ਦੀ ਗੱਲ ਕਰ ਰਹੀ ਹੈ ਉਹ ਭਾਵੇਂ ਲੰਗਰ ਦੀ ਗੱਲ ਕਰ ਰਹੀ ਹੈ ਹਰ ਪੱਖ ਤੋਂ ਹੀ ਸੰਗਤਾਂ ਵੱਡੇ ਪੱਧਰ ਤੇ ਤਿਆਰੀਆਂ ਕਰ ਰਹੀ ਹੈ